ਜਿਹੜੀ ਬਾਦਲ ਦਲ ਹੈ ਉਹਨਾਂ ਦਾ ਪੂਰਾ ਜੋਰ ਲੱਗਿਆ ਹੋਇਆ ਇਸ ਗੱਲ ਤੇ ਕਿ ਜਿਹੜੀ ਭਰਤੀ ਕਮੇਟੀ ਹੈ ਪੰਜ ਮੈਂਬਰੀ ਕਮੇਟੀ ਦੀ ਹੋਂਦ ਤੇ ਮਾਨਤਾ ਤੇ ਅਸੀਂ ਸਵਾਲ ਕਿਵੇਂ ਖੜੇ ਕਰ ਸਕਦੇ ਹਾਂ ਉਹਨੂੰ ਜਿਹੜਾ ਹੈ ਝੂਠਾ ਪ੍ਰਚਾਰ ਕਰਕੇ ਉਹਦੀ ਹੋਂਦ ਤੇ ਸਵਾਲ ਜਿਹੜਾ ਉਹ ਖੜਾ ਕਰ ਰਹੇ ਨੇ ਤੋਂ ਪਹਿਲਾਂ ਤਾਂ ਉਹਨਾਂ ਇਸ਼ੂਜ਼ ਨੂੰ ਜਿਹੜਾ ਅਸੀਂ ਬੜਾ ਕਲੀਅਰਲੀ ਅੱਜ ਰਖੜਾ ਸਾਹਿਬ ਬੈਠੇ ਆ ਚਰਨਜੀਤ ਸਿੰਘ ਬਰਾੜ ਬੈਠੇ ਨੇ ਅਸੀਂ ਉਹਨਾਂ ਨੂੰ ਸਾਫ਼ ਕਰਨਾ ਚਾਹੁੰਦੇ ਹਾਂ ਲੋਕਾਂ ਦੇ ਸਾਹਮਣੇ ਵੀ ਅਸਲ ਵਿੱਚ ਸਚਾਈ ਕੀ ਹੈ ਜਿੱਥੋਂ ਤੱਕ ਤਾਂ ਉਹ ਇੱਕ ਗੱਲ ਵਾਰ-ਵਾਰ ਜਿਹੜਾ ਬਾਦਲ ਦਲ ਉਹ ਇਹ ਕਹਿ ਰਿਹਾ ਹੈ ਕਿ ਇਹ ਦੀ ਇਹ ਜਿਹੜੀ ਕਮੇਟੀ ਸਿਰਫ ਨਿਗਰਾਨ ਕਮੇਟੀ ਹੈ ਇਹ ਸਰਾ ਸਰ ਝੂਠ ਹੈ ਜੇ ਤੁਸੀਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਹੁਕਮ ਦਾਮਾ ਹੋਇਆ ਹੈ ਜੇ ਉਹਨੂੰ ਪੜੋਗੇ ਤਾਂ ਉਹਦੇ ਵਿੱਚ ਸਪਸ਼ਟ ਲਿਖਿਆ ਗਿਆ ਹੈ ਪਹਿਲਾ ਜਿਹੜਾ ਮਦਦ ਉਹਦੇ ਤੁਸੀਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਖੀ ਅਗਵਾਈ ਕਰਨ ਦੇ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਤੇ ਇਸ ਲਈ ਪੰਜ ਸਿੰਘ ਸਬੰਧ ਵੱਲੋਂ ਹੇਠ ਲਿਖੇ ਅਨੁਸਾਰ ਆਗੂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਉਹਨਾਂ ਨੇ ਸਪਸ਼ਟ ਲਿਖਿਆ ਹੈ ਵੀ ਇਹ ਭਰਤੀ ਆਰੰਭ ਇਹਨਾਂ ਨੇ ਕਰਨੀ ਹੈ ਨਿਗਰਾਨੀ ਨਹੀਂ ਕਰਨੀ ਭਰਤੀ ਕਰਨੀ ਹੈ ਇਹਨਾਂ ਨੇ ਭਰਤੀ ਸਮੁੱਚੇ ਤੌਰ ਤੇ ਭਰਤੀ ਕਿਵੇਂ ਕਰਨੀ ਹੈ ਕਿਸ ਅਨੁਕੂਪ ਹੋਏਗੀ ਉਹ ਇਹ ਕਮੇਟੀ ਦੇਖੇਗੀ ਸੋ ਇਹ ਚ ਕੋਈ ਦੁਬਿਧਾ ਨਹੀਂ ਹੈ ਇਹਨੂੰ ਉਹ ਜਾਣ ਬੁੱਝ ਕੇ ਇੱਕ ਨਿਗਰਾਨ ਕਮੇਟੀ ਕਹਿ ਕੇ ਉਹ ਝੂਠ ਜਿਹੜਾ ਹੈ ਲੋਕਾਂ 'ਚ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦੂਸਰਾ ਜਿਹੜਾ ਸੀ ਇਹ ਕਹ ਰਹੇ ਜੀ ਇਹ ਤਾਂ ਸੱਤ ਮੈਂਬਰੀ ਕਮੇਟੀ ਸੀ ਪੰਜ ਮੈਂਬਰੀ ਦਾ ਕੋਈ ਕਾਲ ਤੱਕ ਸਭ ਤੋਂ ਕਮੇਟੀ ਨਹੀਂ ਬਣੀ ਹੁਣ ਆਪਾਂ ਸਭ ਜਾਣਦੇ ਆ ਵੀ ਜਦ ਸੱਤ ਮੈਂਬਰੀ ਕਮੇਟੀ ਬਣੀ ਇਹਨਾਂ 55 ਮੈਂਬਰਾਂ ਤੋਂ ਇਲਾਵਾ ਸਰਦਾਰ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਸੀ ਸ਼ਰੋਮਣੀ ਹੈਗੇ ਨੇ ਸ਼ਰੋਮਣੀ ਗੁਰਦੁਆਰਾ ਪਰੰਤਕ ਕਮੇਟੀ ਦੇ ਤੇ ਸਾਬਕਾ ਮਦਾਨ ਕਰਪਾਲ ਸਿੰਘ ਬਡੁੰਗਰ ਇਹਨਾਂ ਨੂੰ ਇਸ ਕਮੇਟੀ ਦੇ ਵਿੱਚ ਰੱਖਿਆ ਗਿਆ ਸੀ ਪਰ ਕਿਸੇ ਕਾਰਨਾ ਕਰਕੇ ਆਪਾਂ ਸਾਰੇ ਜਾਣਦੇ ਆ ਚਲੋ ਮੈਂ ਉਹ ਚ ਨਹੀਂ ਜਾਣਾ ਚਾਹੁੰਦਾ ਇਹਨਾਂ ਨੇ ਉਸ ਕਮੇਟੀ ਤੋਂ ਅਸਤੀਫਾ ਦਿੱਤਾ ਹੁਣ ਜੇ ਉਹ ਦੋ ਬੰਦੇ ਅਸਤੀਫਾ ਦੇ ਦਿੰਦੇ ਉਸ ਦਾ ਮਤਲਬ ਉਸ ਇਹ ਥੋੜਨਾ ਵੀ ਉਹ ਕਮੇਟੀ ਦੀ ਹੋਂਦ ਖਤਮ ਹੋ ਗਈ ਉਹ ਦੋ ਬੰਦਾ ਨੇ ਆਪਦੇ ਆਪ ਨੂੰ ਕਮੇਟੀ ਚੋਂ ਬਾਹਰ ਕਰ ਲਿਆ ਤੇ ਕਿੰਨੇ ਮੈਂਬਰ ਰਹਿ ਗਏ ਪੰਜ ਮੈਂਬਰ ਰਹਿ ਗਏ ਸੋ ਉਸ ਤੋਂ ਬਾਅਦ ਉਹ ਸੁਭਾਵਿਕ ਹੈ ਵੀ ਉਹ ਕਮੇਟੀ ਜਿਹੜੀ ਆ ਪੰਜ ਮੈਂਬਰੀ ਹੋ ਗਈ ਤੇ ਉਹ ਪੰਜ ਮੈਂਬਰੀ ਕਮੇਟੀ ਨੂੰ ਅਕਾਲ ਤਖਤ ਜਾ ਕੇ ਆਏ ਨੇ ਅਕਾਲ ਤਖਤ ਸਾਹਿਬ ਤੇ ਦੋ ਵਾਰੀ ਉਹ ਗਏ ਤੇ ਸਿੰਘ ਸਾਹਿਬ ਨੇ ਬੜਾ ਸਪਸ਼ਟ ਰੂਪ ਚ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਦੀ ਭਰਤੀ ਸਟਾਰਟ ਕਰੋ ਸਾਡਾ ਜਿਹੜਾ ਹੁਕਮਨਾਮਾ ਹੈ ਉਹ ਸਟੈਂਡ ਕਰਦਾ ਉਹਵੇਂ ਦਾ ਉਹਵੇਂ ਸਟੈਂਡ ਕਰਦਾ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਜਿਹੜਾ ਦਲਜੀਤ ਸਿੰਘ ਚੀਮਾ ਅਤੇ ਹੋਰ ਉਹਨਾਂ ਦੇ ਸਾਥੀ ਆ ਕੇ ਝੂਠ ਬੋਲ ਰਹੇ ਸੀ ਵੀ ਅਸੀਂ ਉਤੋਂ ਮਨਜ਼ੂਰੀ ਲਿਆਏ ਉਹ ਸਾਰਾ ਸਰਾ ਸਰ ਗਲਤ ਹੈ ਅਤੇ ਸਿੰਘ ਸਾਹਿਬ ਨੇ ਅੱਪ ਦੀ ਜੋ ਲਾਸਟ ਉਹਨਾਂ ਦੀ ਸਟੇਟਮੈਂਟ ਆਈ ਹੈ ਜਿਵੇਂ ਕੱਲ ਤੱਕ ਸਾਧ ਦੇ ਜਥੇਦਾਰ ਗਿਆਨੀ ਰਕबीर ਸਿੰਘ ਨੇ ਕਿਹਾ ਵੀ ਕਮੇਟੀ ਆਪਦਾ ਕੰਮ ਕਰੇ ਸੋ ਉਹ ਜਦ 7 ਮੈਂਬਰੀ ਚੋਂ 2 ਮੈਂਬਰ ਅਸਤੀਫਾ ਦੇ ਗਏ ਕਾ ਉਹ ਪੰਜ ਮੈਂਬਰੀ ਕਮੇਟੀ ਹੈ ਹੁਣ ਤੇ ਉਹਨਾਂ ਨੂੰ ਉਸੇ ਤਰੀਕੇ ਨਾਲ ਅੱਜ ਵੀ ਉਹਨਾਂ ਦੀ ਜਿਹੜੀ ਮਾਨਤਾ ਹੈ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਜੋ ਹੁਕਮ ਹੋਇਆ ਉਹ ਉਵੇਂ ਸਟੈਂਡ ਕਰਦੀ ਹੈ ਤੇ ਉਹੀ ਅਕਾਲ ਤਖਤ ਸਾਹਿਬ ਦੇ ਜੋ ਆਦੇਸ਼ ਨੇ ਉਹਨਾਂ ਮੁਤਾਬਕ ਜਿਹੜੀ ਹੈ ਉਹ ਕਮੇਟੀ ਜਿਹੜੀ ਕੰਮ ਕਰ ਰਹੀ ਹੈ ਉਲਟਾ ਪੁਲੰਗੜਾ ਸਾਰੀ ਜਿਹੜੀਆਂ ਨੇ ਉਹ ਇਹਨਾਂ ਨੇ ਕੀਤੀਆਂ ਇੱਕ ਵੀ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਹੋਇਆ ਹੈ ਭਰਤੀ ਸੰਬੰਧੀ ਜਾਂ ਹੋਰ ਉਹ ਇੱਕ ਵੀ ਇਹਨਾਂ ਨੇ ਉਹਨੂੰ ਲਾਗੂ ਨਹੀਂ ਕੀਤਾ ਪਹਿਲੀ ਗੱਲ ਤਾਂ ਇਹਨਾਂ ਨੇ ਜੋ ਪਹਿਲਾ ਉਹਨਾਂ ਦਾ ਸੀਗਾ ਵੀ ਆਪਦੇ-ਆਪ ਦੇ ਵੱਖ-ਵੱਖ ਜਿਹੜੇ ਚੁੱਲ੍ਹੇ ਨੇ ਉਹ ਸਮੇਟ ਸਮੇਟਣ ਉਹਦਾ ਮਤਲਬ ਇੱਕ ਸੀ ਚੁੱਲਾ ਉਹਨਾਂ ਨੇ ਚੁੱਲਾ ਨਹੀਂ ਚੁੱਲ੍ਹੇ ਲਿਖਿਆ ਵੀ ਉਹਦੇ ਵਿੱਚ ਬਾਦਲ ਦਲ ਤੇ ਅਕਾਲੀ ਦਲ ਸੁਧਾਰ ਲਹਿਰ ਦੋਨਾਂ ਵਾਸਤੇ ਦੇਸ਼ ਸੀ ਤੇ ਅਕਾਲੀ ਸੁਧਾਰ ਲਹਿਰ ਵੱਲੋਂ 2-3 ਦਿਨਾਂ ਦੇ ਵਿੱਚ ਹੀ ਮਤਾ ਪਾ ਕੇ ਉਹ ਆਪਣੀ ਸਾਰੀ ਉਹ ਲਹਿਰ ਨੂੰ ਭੰਗ ਕਰ ਦਿੱਤਾ ਗਿਆ ਤੇ ਇਹਨਾਂ ਨੇ ਬਿਲਕੁਲ ਵੀ ਆਪਣੀ ਉਸ ਸਾਰੀ ਆਰਗੇਨਾਈਜੇਸ਼ਨ ਉਵੇਂ ਰੱਖਿਆ ਤੇ ਕਾਬਤਖ਼ਤ ਸਾਹਿਬ ਨੇ ਕਿਹਾ ਸੀ ਅਸਤੀਫੇ ਤੁਸੀਂ ਮਨਜ਼ੂਰ ਕਰੋ ਜਿਹੜੇ ਮੈਂਬਰ ਅਸਤੀਫੇ ਦੇ ਗਏ ਸੀ ਉਹਨਾਂ ਦੇ ਸੁਖਵੀਰ ਸਿੰਘ ਬਾਦਲ ਸੀ ਉਹਨਾਂ ਵਿੱਚੋਂ ਆਪਣੇ ਤੁਹਾਡੇ ਐਨ ਕੇ ਸ਼ਰਮਾ ਸੀ ਦਲਜੀਤ ਚੀਮਾ ਸੀ ਇਹਨਾਂ ਦੇ ਅਸਤੀਫੇ ਮਨਜ਼ੂਰ ਕਰੋ ਇਹਨਾਂ ਨੇ ਨਾ ਤਾਂ ਉਹ ਸਮੇਂ ਦੇ ਵਿੱਚ ਅਸਤੀਫੇ ਮਨਜ਼ੂਰ ਕੀਤੇ ਜਾਣ ਬੁੱਝ ਕੇ ਉਹਨਾਂ ਨੇ ਉਹਦੇ ਵਿੱਚ ਦੇਰੀ ਕੀਤੀ ਉਹ ਵੀ ਸਿਰਫ ਇਸੇ ਕਰਕੇ ਦੇਰੀ ਕੀਤੀ ਵੀ ਉਹ ਦਿਖਾਉਣਾ ਚਾਹੁੰਦੇ ਸੀ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਕੁਝ ਨਹੀਂ ਸਮਝਦੇ ਨਹੀਂ ਜੇ ਇਹਨਾਂ ਦੇ ਮਨ ਵਿੱਚ ਕੋਈ ਸਤਕਾਰ ਹੁੰਦਾ ਅਕਾਲ ਤਖਤ ਸਾਹਿਬ ਦਾ ਤਾਂ ਇਮੀਡੀਏਟਲੀ ਉਹ ਅਸਤੀਫੇ ਮਨਜ਼ੂਰ ਕਰਦੇ ਤੇ ਦੂਸਰਾ ਫਿਰ ਇਹਨਾਂ ਨੇ ਉਹ ਨਹੀਂ ਮੰਨੀ ਤੇ ਜਿਹੜਾ ਇੱਕ ਕੰਫੈਸ ਸੀਗਾ ਅਸੀਂ ਜਿਹੜੀ ਭਰਤੀ ਕਰ ਰਹੇ ਹਾਂ ਜੋ ਅਸੀਂ ਨਹੀਂ ਜੋ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ ਅਸੀਂ ਤਾਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ ਜੋ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਉਹ ਬਿਲਕੁਲ ਆਦੇਸ਼ ਮੁਤਾਬਕ ਕਰ ਰਹੀ ਉਹ ਚ ਦੇਖੋ ਲਿਖਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪੰਜ ਮੈਂਬਰੀ ਕਮੇਟੀ ਆਰੰਭ ਕਰਨ ਜਿਹੜੀ ਜੋ ਭਰਤੀ ਬੋਗਸ ਨਾ ਹੋਵੇ ਅਤੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ ਬੜਾ ਕਲੀਅਰ ਹੈ ਵੀ ਆਪਦੀ ਆਈਡੈਂਟੀਫਿਕੇਸ਼ਨ ਆਧਾਰ ਕਾਰਡ ਦੀ ਕਾਪੀ ਹੈ ਜਿਹੜੀ ਉਹ ਨਾਲ ਲਾ ਕੇ ਹੋਵੇ ਵੀ ਤਾਂ ਕਿ ਬੋਗਸ ਨਾ ਹੋਵੇ ਭਰਤੀ ਤੇ ਇਹਨਾਂ ਦੀ ਭਰਤੀ ਸਾਰੀ ਬੋਗਸ ਹੈ ਇੱਕ ਵੀ ਬੰਦੇ ਦਾ ਇਹਨਾਂ ਨੇ ਕੋਈ ਆਧਾਰ ਕਾਰਡ ਨਹੀਂ ਲਾਇਆ ਇਹਨਾਂ ਨੇ ਘਰੇ ਬਹਿ ਕੇ ਆਪਣੀਆਂ ਕਾਪੀਆਂ ਭਰ ਕੇ ਭੇਜਤੀਆਂ ਕਿਉਂਕਿ ਲੋਕ ਤਾਂ ਫੜਨ ਨੂੰ ਤਿਆਰ ਨਹੀਂ ਸੀ ਲੋਕ ਸਾਰੇ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਨੇ ਇਹਨਾਂ ਦੀ ਆਪਦੀ ਕੋਈ ਜਿਹੜੀ ਹੈ ਜੇ ਮੈਂ ਕਹਾਂ ਵੀ ਬਾਦਲਦਰ ਦੀ ਕੋਈ ਉਹ ਹੋਣ ਨਹੀਂ ਜੇ ਹੈ ਤਾਂ ਕਾਹਤਕ ਸਭ ਕਰਕੇ ਤੇ ਉਹ ਵੀ ਜਦ ਉਹਨਾਂ ਨੇ ਉਹਨਾਂ ਦੀ ਲੰਗਣਾ ਕਰਤੀ ਤਾਂ ਫਿਰ ਇਹਨਾਂ ਨੂੰ ਜਿਹੜਾ ਹੈ ਬੋਗਸ ਹੀ ਕਹਾਗੇ ਹੋਰ ਕੀ ਕਹਾਗੇ ਤੇ ਬੋਗਸ ਭਰਤੀ ਬੋਗਸ ਡੈਲੀਗੇਟ ਤੇ ਬੋਗਸ ਪ੍ਰਧਾਨ ਇਹਨਾਂ ਨੇ ਚੁਣ ਲਿਆ ਇਹ ਇਹ ਇਹਨਾਂ ਦੀ ਹੁਣ ਤੱਕ ਦੀ ਜਿਹੜੀ ਹੈ ਟੋਟਲ ਜਿਹੜੀ ਹੈ ਪ੍ਰਾਪਤੀ ਹੈ ਤੇ ਕੋਈ ਵੀ ਮੈਂ ਕਹਿ ਸਕਦਾ ਬੜਾ ਸਪਸ਼ਟ ਰੂਪ ਵਿੱਚ ਕਿ ਇਹਨਾਂ ਨੇ ਇੱਕ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਭਰਤੀ ਸੰਬੰਧੀ ਮੰਨੇ ਨਹੀਂ ਤੇ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਉਹ ਸਾਰੇ ਇਨ ਬਿਨ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਲਾਗੂ ਕਰ ਰਹੀ ਹੈ ਤੇ ਲੋਕਾਂ ਵੱਲੋਂ ਪੰਜ ਮੈਂਬਰੀ ਕਮੇਟੀ ਦਾ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ ਸਯੋਗ ਮਿਲ ਰਿਹਾ ਹੈ ਕਿ ਇੰਨੀ ਹੈ ਕਿ ਜਿਹੜਾ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਪਹੁੰਚਣਾ ਲੋਕਾਂ ਤੱਕ ਜਿਹੜਾ ਔਖਾ ਹੋ ਰਿਹਾ ਹੈ ਇੰਨੀ ਲੋਕ ਕਹਿ ਰਹੇ ਨੇ ਵੀ ਸਾਡੇ ਕੋਲ ਪਹੁੰਚੋ ਸਾਨੂੰ ਕਾਪੀਆਂ ਦੇ ਕੇ ਜਾਓ ਇੰਨਾ ਵੱਡਾ ਜਿਹੜਾ ਸਹਯੋਗ ਮਿਲ ਰਿਹਾ ਉਸ ਚੀਜ਼ਾਂ ਤੋਂ ਬਖਲਾ ਕੇ ਅੱਜ ਇਹ ਊੜ ਪ੍ਰਚਾਰ ਕਰਨ ਵਾਸਤੇ ਜਿਹੜਾ ਲੱਗੇ ਹੋਏ ਨੇ ਪਰ ਮੈਂ ਸਮਝਦਾ ਪੰਜਾਬ ਦੇ ਲੋਕ ਤੇ ਜਿਹੜੀ ਹੈ ਸਮੁੱਚਾ ਸਿੱਖ ਜਗਤ ਇਹ ਸਮਝ ਚੁੱਕਿਆ ਹੈ ਕਿ ਇਹ ਇਹ ਲੋਕ ਜਿਹੜੇ ਨੇ ਇਹ ਕਦੇ ਨਾ ਤਾਂ ਕੌਮ ਦੇ ਬਣੇ ਨੇ ਤੇ ਨਾ ਹੀ ਇਹਨਾਂ ਨੇ ਕਦੇ ਸਿੱਖ ਸਿਧਾਂਤਾਂ ਦੀ ਕਦੇ ਕੋਈ ਪਹਿਰੇਦਾਰੀ ਕੀਤੀ ਹੈ ਤੇ ਦੂਸਰੇ ਜਿਹੜਾ ਮੁੱਦਾ ਹੈ ਉਹ ਮੈਂ ਰਖੜਾ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਉਹ ਜਿਹੜਾ ਉਹ ਤੁਹਾਨੂੰ ਸਾਰਾ ਵਿਸਤਾਰ ਵਿੱਚ ਦੱਸਣ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਤੇ ਸਾਰੇ ਜਾਣੇ ਟਾਈਮ ਕੱਢ ਕੇ ਆਏ ਆ ਬਹਿਜੇ ਤਾਂ ਸਾਰਾ ਕੁਝ ਤੁਹਾਨੂੰ ਵੀ ਪਤਾ ਹੈ ਲੋਕਾਂ ਨੂੰ ਵੀ ਪਤਾ ਹੈ ਹਰ ਬੰਦੇ ਨੂੰ ਪਤਾ ਹੈ ਕਿ ਕੀ ਫੈਸਲੇ ਹੋਏ 2 ਦਸੰਬਰ ਨੂੰ ਜਿਹੜੇ 73 ਸਰਸਾ ਦੀ ਫਸਲੀ ਦੇ ਉੱਤੇ ਫੈਸਲੇ ਹੋਏ ਉਹ ਬੜੇ ਕਲੈਰਟੀ ਨਾਲ ਜੱਜਦਰ ਸਾਹਿਬ ਨੇ ਕਿਹਾ ਕਿ ਜਿਹੜੇ ਤੁਸੀਂ ਗਨਾਹ ਕੀਤੇ ਨੇ ਉਹ ਹਾਂ ਕਰ ਦਿਓ ਦੂਜੇ ਨਾ ਕਰ ਦਿਓ ਹਾਂ ਨਾ ਦੇ ਵਿੱਚ ਜਵਾਬ ਦੇਣਾ ਇਹ ਨਹੀਂ ਹੈ ਕਿ ਆਪਾਂ ਹਿਸਟਰੀ ਦੱਸਿਆਂ ਜਾਂ ਕੁਝ ਹਾਂ ਨਾ ਚ ਜਵਾਬ ਦੇ ਦੇ। ਕੱਲਾ ਕੱਲਾ ਮੁਦਾਵਨਾ ਨੇ ਪੁੱਛਿਆ ਕਿ ਮਾਫੀ ਹੋਈ? ਡੀਜੀਪੀ ਲਾਇਆ? ਕੱਲੀ ਕੱਲੀ ਗੱਲ ਉਹਨਾਂ ਨੇ ਬਾਈ ਨੇਮ ਕਹੀ। ਪਰ ਸਾਰੇ ਗਨਾਹ ਇਹਨਾਂ ਨੇ ਕਬੂਲ ਕੀਤੇ। ਕਬੂਲ ਤਾਂ ਕਰ ਲੇ ਪਰ ਉਹ ਤੋਂ ਬਾਹਰ ਆ ਕੇ ਤੁਸੀਂ ਸਾਰਿਆਂ ਨੇ ਦੇਖਿਆ ਜੇ ਮੁਖਸ਼ਰ ਸਾਹਿਬ ਜਾ ਕੇ ਉਹ ਕਹਿੰਦੇ ਅਸੀਂ ਤਾਂ ਐਵੇਂ ਮੰਨ ਗਏ ਸੀ ਉੱਥੇ। ਕੋਈ ਗੱਲ ਹੀ ਨਹੀਂ ਸੀ। ਜੇ ਐਵੇਂ ਮੰਨ ਗਏ ਸੀ ਤਾਂ ਇਹ ਵੀ ਦੱਸਣ ਫਿਰ ਬੀਜੀਪੀ ਕਿਹਨੇ ਲਾਇਆ ਸੀ? ਮਾਫੀ ਕਿਨੇ ਦਿੱਤੀ ਸੀ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਸੀ ਤਾਂ ਉਹ ਕਿਨੇ ਨਹੀਂ ਲੱਭੇ ਹਨ ਕੋਈ ਨਾ ਕੋਈ ਤਾਂ ਬੰਦਾ ਰਿਸਪਾਂਸਿਬਲ ਹੋਊਗਾ ਪਰ ਉਹ ਬਿਲਕੁਲ ਹੀ ਉਸ ਗੱਲ ਦੇ ਉੱਤੋਂ ਲੋਕਾਂ ਨੂੰ ਮੁਕਰ ਗਏ ਜਿਹੜੀ ਡਿਊਟੀ ਬਣਦੀ ਸੀ ਦੇਖੋ ਜੇ ਸ਼੍ਰੀ ਕਾਲ ਤਖਤ ਸਾਹਿਬ ਦੀ ਜੋ ਮਾਨ ਮਰਿਆਦਾ ਹੈ ਉਹ ਸ਼ੋਮਣੀ ਕਾਲੀਦਾਲ ਤੇ ਸ਼ੋਮਣੀ ਕਮੇਟੀ ਲਾਗੂ ਕਰਾਉਣੀ ਹੁੰਦੀ ਹੈ ਜਿੰਮੇਵਾਰੀ ਬਣਦੀ ਹੈ ਜਿੱਥੇ ਪੰਥ ਦੀ ਜਿੰਮੇਵਾਰੀ ਹੈ ਉੱਥੇ ਇਹਨਾਂ ਦੀ ਵੀ ਜਿੰਮੇਵਾਰੀ ਬਣਦੀ ਹੈ ਵੀਡੀਓ ਚਲਾਉਣ ਦੇ ਨੇ ਜਿਹੜੀ ਉਹਨਾਂ ਨੇ ਬੋਲੀ ਆ ਅਮਰ ਜੀ ਕਰੈਕਟੀਨਾ ਵੀਡੀਓ ਦੇ ਲਓ ਸਿੰਘ ਸਰਪੰਨ ਵਾਲੀ ਚਲਾ ਦਿਓ ਪਹਿਲਾਂ ਇਹ ਇੱਕ ਤਾਂ ਜਿਹੜਾ ਫੈਸਲਾ ਹੋਇਆ ਉਹਦੀ ਵੀ ਵੀਡੀਓ ਇਹ ਤੁਸੀਂ ਸੁਣ ਲਓ ਜਰਾ ਉਹ ਸੈਕਿੰਡਾਂ ਦੀ ਕਲਿੱਪ ਕੱਢੀ ਆ ਤੁਸੀਂ ਆਪ ਫੜ ਲਿਓ ਚਲਾ ਦੇਣਾ ਪਹਿਲਾਂ ਹੁਣ ਚਲਾ ਦੇ ਹਾਂ ਕਰ ਪਹਿਲਾਂ ਇੱਕ ਖੋਲ ਦਿਓ ਫਿਰ ਦੂਜੀ ਖੁੱਲ ਜੂਗੀ ਨਾ ਤੇ ਦੂਜੀ ਖੋਲੋ ਪਹਿਲਾਂ ਇੱਕ ਮਿੰਟ ਜੀ ਪਹਿਲੀ ਕਰ ਦਿਓ ਸਿੰਗਸਰ ਬਾਰਡਰ ਕਿੱਥੇ ਆ? ਕੰਮ ਨਹੀਂ ਜੀ। ਹੈ? ਕਿੱਥੇ ਨਹੀਂ। ਕੰਮ ਨਹੀਂ ਸੜੇ ਜਿਹੜੇ ਕਿ ਜੀ ਕਿਹੜੀ? ਚ ਰਹਿਣ ਦੋ ਜੀ ਛੱਡੋ ਜੀ। ਚੋਂ ਇੱਕ ਨੀ ਇਵੈਂਟ ਬਣਤ ਰਹਾ। ਨਾਲ WhatsApp, email ਸਾਰੀਆਂ ਭੇਜ ਦਾਂਗੇ ਤਿੰਨੇ। ਕੋਈ ਬੜਾ ਵੈਸੇ ਤਾਂ ਸੋਸ਼ਲ ਮੀਡੀਆ ਤੇ ਸਾਰੇ ਅਵੇਲੇਬਲ ਵੀ ਹੈਗੀਆਂ ਪਰ ਅਸੀਂ ਤੁਹਾਨੂੰ ਫਾਰਵਰਡ ਵੀ ਕਰ ਦਾਂਗੇ ਥੋੜੀਆਂ ਉਹਨੂੰ ਪ੍ਰੈਸਾਈਜ਼ ਅਸੀਂ ਬਣਾ ਕੇ ਉਹ ਵੱਲਾਈਆਂ ਨੇ ਉਤੋਂ ਬਾਹਰ ਆਉਣ ਸਾਰੇ ਮੁਕਰ ਗਏ ਮੁਕਰੇ ਨਹੀਂ ਜਿੰਨੇ ਸਿੰਘ ਸਵਾਰ ਨੇ ਆਪਾਂ ਨੂੰ ਸਾਰੇ ਨੂੰ ਪਤਾ ਹੈ ਕਿ ਹੁਕਮਨਾਮਾ ਕਿਦਾ ਚੱਲਦਾ ਹੈ ਕੌਣ ਉਹਨਾਂ ਨੂੰ ਲਾਉਂਦਾ ਹੈ ਇਹ ਕੋਈ ਕਿਸੇ ਨੂੰ ਦੱchnਾਈ ਗੱਲ ਨਹੀਂ ਕੋਈ ਹੋਰ ਦੀ ਗੱਲ ਨਹੀਂ ਜਦੋਂ ਇਹ ਹੁਕਮਨਾਮਾ ਹੋਇਆ ਉਦੋਂ ਹਾਂ ਮੁੱਕ ਕਰਕੇ ਵੀ ਹਾਂ ਅਸੀਂ ਗੁਨਾਹ ਕੀਤੇ ਨੇ ਉਸ ਤੋਂ ਬਾਅਦ ਮੁਕਰ ਗਏ ਇੱਥੇ ਮੁੱਕਲੇ ਮੁਕਰੇ ਨਹੀਂ ਉਹਦੇ ਨਾਲ ਹੀ 26 ਦਿਨ ਦੇ ਵਿੱਚ ਵਿੱਚ 3000 ਜਹਦਰ ਸਾਹਿਬ ਉਹਨੇ ਨੇ ਹਟਾ ਦਿੱਤੀ ਜੋ ਤੌਰ ਤਰੀਕਾ ਵਰਤਿਆ ਉਹ ਮੇਰਾ ਖਿਆਲ ਹੈ ਵੀ ਇਦੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਜਿਹੜੇ ਸਿੰਘ ਸਵਾਰ ਨੂੰ ਅਸੀਂ ਬਹੁਤ ਮਾਨ ਤੇ ਸਤਿਕਾਰ ਦਿੰਨੇ ਆ ਅੱਛੇ ਕੌਮ ਦੇ ਵਿੱਚ ਸਭ ਤੋਂ ਉੱਪਰ ਅਸੀਂ ਜਹਦਰ ਸਾਹਿਬ ਨੂੰ ਮੰਨਦੇ ਹਾਂ ਪਰ ਉਹਨਾਂ ਦੀ ਆਪਣਾ ਇੱਕ ਰਿਸ਼ਤੇਦਾਰ ਲਾ ਲਿਆ ਜਿਹਦੇ ਕਰਕੇ ਹਰਿਆਣੇ ਦੀ ਕਮੇਟੀ ਬਣੀ ਹੈ ਅਦਰਵਾਈਜ਼ ਤਾਂ ਸਾਰਾ ਹਰਿਆਣਾ ਕਹਿੰਦਾ ਅਸੀਂ ਵੀ ਇਹਦੀ ਬਜਾਇਦਾ ਸੀਨੀਅਰ ਮੀਤ ਮੀਤ ਬਣਾਤੇ ਹੋਰ ਨੂੰ ਬਣਾ ਦਿਓ ਉਹ ਪਾਲਿਆ ਦੂਜਾ ਫੀਡ ਕੋਰਟ ਦਾ ਪ੍ਰਧਾਨ ਪਾਲਿਆ ਤੇ ਇੱਕ ਸ਼ੋਮਨੀ ਕਾਲੀ ਦਾ ਜਿਹੜਾ ਪ੍ਰਧਾਨ ਸੀ ਉਹਦੇ ਘਰੇ ਬੈਠ ਕੇ ਇਹਨਾਂ ਨੇ ਉਹ ਉਹਦੇ ਖਿਲਾਫ ਗਿਆਨੀ ਹਰਪ੍ਰੀਤ ਦੇ ਖਿਲਾਫ ਲਿਖ ਲਿਆ ਜੀ ਆ ਹੋਇਆ ਵਾਹ ਹੋਇਆ ਹਾਲਾਂਕਿ ਉਹ ਸਾਰੀਆਂ ਇਨਕੁਆਰੀਆਂ ਪਹਿਲਾਂ ਹੋਈਆਂ ਵੀ ਸੀ ਕਿਉਂਕਿ ਇਹਨਾਂ ਨੇ ਆਪਰਤੀ ਕੀਤਾ ਇਹਨਾਂ ਨੇ ਪਹਿਲਾਂ ਸਿੰਘ ਸਵਾਨ ਮੁਖਸ਼ਰ ਸਾਹਿਬ ਲਾਏ ਫਿਰ ਖਾਲਸਾ ਸਾਹਿਬ ਦੇ ਲਾਏ ਕਿੰਨੀਆਂ ਪੋਸਟਾਂ ਦੇ ਉੱਤੇ ਰਹੇ ਨੇਰ ਕਿੰਨੇ ਸਾਲ ਹੋ ਗਏ ਪਰ ਕਿਉਂਕਿ ਉਹ ਹੁਕਮਨਾਮਾ ਜਾਰੂ ਹੋਇਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਸਾਰੀ ਦੁਨੀਆ ਦੇ ਵਿੱਚ ਬੜਾ ਵੱਡਾ ਮੈਸੇਜ ਵਾਕਿਆ ਸੀਗਾ ਕਿ ਇੱਕ ਸਿੱਖਾਂ ਕੋਲ ਕਹਿ ਦਈਏ ਪੰਥ ਕੋਲ ਕਹਿ ਦਈਏ ਇਹ ਹਜਾ ਤਖਤ ਹੈ ਜਿਹੜਾ ਪ੍ਰਮਾਤਮਾ ਤਖਤ ਮੰਨ ਕੇ ਲੋਕ ਉੱਥੇ ਹੁਕਮ ਮੰਨਦੇ ਨੇ ਕੋਈ ਕਿੰਨਾ ਵੱਡਾ ਬੰਦਾ ਹੋਵੇ ਕਿੰਨਾ ਛੋਟਾ ਬੰਦਾ ਹੋਵੇ ਉੱਥੇ ਆ ਕੇ ਨਤਮਸਤਕ ਹੁੰਦਾ ਉਹ ਹੁਕਮ ਨੂੰ ਇਨਮਨ ਮੰਨਦਾ ਉਹਦੀ ਸਭ ਤੋਂ ਵੱਡੀ ਡਿਊਟੀ ਸ਼ੋਮਨੀ ਕਮੇਟੀ ਦੀ ਤੇ ਇਕੱਲੀ ਦਖਦੀ ਬਣ ਗਿਆ ਪਰ ਦੋਨੇ ਹੀ ਭਗੌੜੇ ਹੋ ਗਏ ਉਸ ਕਾਲਪਨ ਦੋਹੀ ਉਹਨੂੰ ਮਨਜ਼ੂ ਮੁੱਕਰ ਗਏ ਗਿਆਨੀ ਹਰਪੀਜ ਨੂੰ ਹਟਾਉਣ ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਜੈਨਕ ਵੀਰ ਸਿੰਘ ਨੂੰ ਜੈਨ ਸੁਲਤਾਨ ਸਿੰਘ ਨੂੰ 26 ਦਿਨ ਦੇ ਵਿੱਚ ਵਿੱਚ ਤਿੰਨੇ ਜਹਦਾਰ ਸਾਹਿਬ ਨੂੰ ਘਰੇ ਮਿਠਾਤਾ ਤੇ ਅਖੀਰ ਨੂੰ ਹੁਣ ਜਿਹੜੇ ਹੋ ਰਿਹਾ ਉਤੀ ਸਾਰੇ ਦੇਖ ਹੀ ਰਹੇ ਹਾਂ ਕਿਵੇਂ ਜਹਦਾਰ ਸਾਹਿਬ ਕਿੱਥੋਂ ਆ ਕੇ ਲੱਗੇ ਕਿੱਥੇ ਹੋਏ ਉਹਨਾਂ ਦੀ ਕਿਰਦਾਰ ਪੁਛੀ ਕਿੰਨੀ ਕੀਤੀ ਕਿ ਜੇ ਸਕਿਉਰਟੀ ਲਈ ਸਕਿਉਰਟੀ ਕਿੰਨ ਲਈ ਸੀ ਸਕਿਉਰਟੀ ਤਾਂ ਇਹਨਾਂ ਨੇ ਆਪ ਲਈ ਸੀਗੀ ਆ ਇਹਨਾਂ ਕੋਈ ਵੀ ਸਕਿਉਰਟੀ ਹੈਗੀ ਵੱਡੇ ਬਾਦਸਾਲ ਕੋਈ ਕਿ ਉਹ ਵੀ ਸੈਂਟਰ ਦੇ ਫਿਰ ਹੋਣ ਮਨ ਦੇਸੀ ਜੇ ਕੱਲੇ ਸਕਿਉਰਟੀ ਦੀ ਗੱਲ ਹੋਵੇ ਫਿਰ ਤਾਂ ਇਹਨਾਂ ਨੇ ਆਪ ਸਕਿਉਰਟੀ ਲਈ ਹੈ ਤੇ ਆਪ ਉਹ ਕੀਤੀ ਹੈ ਪਰ ਕਹਿੰਦੇ ਕੱਲ ਕੀ ਹੈ ਕਿ ਸਾਡੇ ਤੇ ਹੁਕਮਨਾਮਾ ਜਰੂਰੀ ਕਿਉਂ ਹੋ ਗਿਆ ਖਾਤੌਰ ਜੈਨ ਕਿਉਂ ਲੈ ਲਿਆ ਕਿਉਂ ਮੰਗ ਲਿਆ ਇਹ ਜਿਹੜਾ ਉਹਨਾਂ ਨੇ ਫੈਲੇ ਕੀਤੇ ਨੇ ਇਹ ਉਹਨਾਂ ਨੇ ਲੋਕਾਂ ਦੇ ਮੁਤਾਬਕ ਕੀਤੇ ਨੇ ਲੋਕੋ ਨਾਲ ਕੋ ਜਾਨਦੇ ਰਹੇ ਨੇ ਲੋਕ ਕਹਿੰਦੇ ਰਹੇ ਨੇ ਕਿ ਜੀ ਇਦੋਂ ਬਿਨਾ ਗੱਲ ਬਣਨੀ ਨਹੀਂ ਸੋ ਜੇ ਕਿਤੇ ਇਹ ਫੈਸਲਾ ਮੰਨਿਆ ਹੁੰਦਾ ਸ਼ਾਇਦ ਪੰਥ ਮਾਫੀ ਕਰ ਦਿੰਦਾ ਇਹਨਾਂ ਨੇ ਤਾਂ ਮਤਲਬ ਪੂਰੀ ਬਦਲੇ ਦੀ ਭਾਵਨਾ ਜਿਵੇਂ ਕਹਿੰਦੇ ਮੈਂ ਕਿ ਦੁਸ਼ਮਣੀ ਕਰਨੀ ਹੁੰਦੀ ਹੈ ਉਸ ਤਰ੍ਹਾਂ ਕੀਤਾ ਫਿਰ ਇਹਨਾਂ ਜਥੇਦਾਰ ਸਾਹਿਬ ਨੂੰ ਲਾਉਣ ਦੇ ਲਈ 47 ਮੈਂਬਰਾਂ ਨੇ ਸਾਈਨ ਕਰਕੇ ਦਿੱਤੇ ਕਿ ਮਤਾ ਲੈ ਕੇ ਆਓ ਕਿ ਅਸੀਂ ਇਹ ਸਿੰਘ ਸਵਾਰ ਨੂੰ ਦੁਆਰੇ ਲਾਉਣਾ ਹੈ ਉਹ ਤੋਂ ਹੀ ਮੁੱਕ ਗਏ ਮਤਾ ਹੀ ਨਹੀਂ ਲੈਂਦਾ ਲਾਜ਼ਮੀ ਲੈਂਦੇ ਨਹੀਂ ਹਾਲਾਂਕਿ ਉਹਨਾਂ ਨੇ ਤੈਨੂੰ ਇਸਪੈਕਟ ਕੀਤੀ ਕਿ ਬਾਅਦ ਦੇ ਪਾਸ ਕਰ ਲਓ ਬਾਅਦ ਚ ਕਰ ਲਿਓ ਜੇ ਉਹ ਅੜ ਜਾਂਦੇ ਕਿ ਅਸੀਂ ਬਾਅਦ ਦੇ ਪਾਸ ਉਦੋਂ ਹੋਣ ਦੇਵਾਂਗੇ ਜਦੋਂ ਤੁਸੀਂ ਆ ਮਤਾ ਲੈ ਕੇ ਆਉਂਗੇ ਪਰ ਉਹ ਵਿਸ਼ਵਾਸ ਕਰਕੇ ਵਿਸ਼ਵਾਸ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਉਹ ਤੋਂ ਮੁੱਕਰੀ ਗਏ ਸੋ ਇਹ ਇਹਨਾਂ ਦੀ ਗੱਲ ਹੈ ਇਹਨਾਂ ਨੂੰ ਸਿਰਫ ਆਪਣੀ ਪ੍ਰਧਾਨਗੀ ਤੋਂ ਬਿਨਾ ਹੋਰ ਕੋਈ ਗੱਲ ਦਿਖਦੀ ਨਹੀਂ ਹੈ ਕਿ ਵੀ ਸਾਡੀ ਤਾਂ ਪ੍ਰਧਾਨਗੀ ਕੰਮ ਹੋਣੀ ਚਾਹੀਦੀ ਹੈ ਅਸੀਂ ਪਹਿਲਾਂ ਵੀ ਗੱਲਾਂ ਕਰਦੇ ਰਹੇ ਹਾਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਲੋਕ ਨਹੀਂ ਚਾਹੁੰਦੇ ਹਨ ਆਪਾਂ ਨੂੰ ਲੋਕ ਚਾਹੁੰਦੇ ਨੇ ਕਿ ਵੀ ਆਪਾਂ ਹਟ ਕੇ ਘਰੇ ਬੈਠ ਜੀਏ ਝੁੰਡਾ ਕਮੇਟੀ ਬਣਾਈ ਉਹਨੇ ਵੀ ਇਹ ਰਿਪੋਰਟ ਸੀ ਉਹ ਵੀ ਅੱਜ ਤੱਕ ਲਾਗੂ ਨਹੀਂ ਕੀਤੀ ਲਾਗੂ ਕੀ ਲੋਕਾਂ ਤੇ ਤੁਹਾਡੇ ਕੋਲ ਵੀ ਨਹੀਂ ਆਈ ਉਹ ਸੋ ਇਹ ਬੜੀ ਵੱਡੀ ਗੱਲ ਹੈ ਫਿਰ ਇੱਚੀ ਵਸਨੀ ਜਦੋਂ ਹੁਣ ਸੁਖਵੀਰ ਪ੍ਰਧਾਨ ਬਣ ਗਿਆ ਉਦੋਂ ਤੁਸੀਂ ਦੇਖ ਹੀ ਰਹੇ ਹੋ ਕੀ ਕਹਿਣਾ ਸ਼ੁਰੂ ਕਰਤਾ ਜੇ ਹਟਾਈ ਦਿੱਤੇ ਸੀ ਜੀਓ ਤਾਂ ਘਰ ਬੈਠੇ ਸੀ ਕਿ ਹੁਣ ਕੋਈ ਕੰਮ ਨਹੀਂ ਕਰੇ ਉਹਨਾਂ ਤੇ ਵੀ ਮਤਲਬ ਇਹ ਜਿਹੇ ਕੇ ਵੀ ਜਿਹੜੇ ਸਾਡੇ ਤਖਤ ਨੇ ਉਹ ਵੀ ਦਿੱਲੀ ਚ ਲਾ ਰਹੀ ਹੈ ਦਿੱਲੀਆਂ ਦੇ ਕੰਟਰੋਲ ਚ ਨੇ ਉਹ ਇਹ ਮੈਂ ਕਹਣਾ ਵੀ ਕਿੰਦੀ ਪਾਪ ਵਾਲੀ ਗੱਲ ਹੈ ਕਿ ਤੁਹਾਡੀ ਦਾ ਜ਼ਿੰਮੇਵਾਰੀ ਹੁੰਦੀ ਬਣਦੀ ਸੀ ਕਿ ਤਖਤਾਂ ਦੇ ਨਾਲ ਖੜਨਾ ਸਿੰਘ ਸਹਿਬਾਨ ਦੇ ਨਾਲ ਖੜਨਾ ਤੁਸੀਂ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰਤੀ ਉਹਨਾਂ ਦੀ ਸੋ ਜਿੰਨਾ ਇਹਨਾਂ ਨੂੰ ਨਿੰਦੀਏ ਜਿੰਨਾ ਇਹਨਾਂ ਦਾ ਉਹ ਕਰੀਏ ਉਹਨਾਂ ਤੁਹਾਡਾ ਇਹਨਾਂ ਨੇ ਜਦੋਂ ਸਿੰਘ ਸਹਿਬਾਨ ਨੂੰ ਆਪਣੇ ਘਰ ਬੁਲਾਇਆ ਸੌਦੇ ਸਾਧ ਨੂੰ ਮਾਫੀ ਦਿੱਤੀ ਉਹ ਸਾਰੀਆਂ ਗੱਲਾਂ ਤੁਸੀਂ ਦੇਖੀਆਂ ਨੇ ਪ੍ਰੈਸ ਦੇ ਵਿੱਚ ਆਈਆਂ ਨੇ ਸਿੰਘ ਸਹਿਬਾਨ ਨੇ ਦੱਸਿਆ ਵੀ ਸਾਨੂੰ ਕਿੱਥੇ ਬੁਲਾਇਆ ਅਸੀਂ ਤਾਂ ਕਿਹਾ ਸੀ ਕਿ ਵਾਹਿਗੁਰੂ ਜੀ ਤੁਹਾਨੂੰ ਤਲਬ ਕੀਤਾ ਹੋਇਆ ਇੱਥੇ ਜੇ ਤੇ ਕੋਈ ਕੰਮ ਹੋਵੇ ਵੀ ਤੁਸੀਂ ਸਾਡੇ ਕੋਲ ਆਜੋ ਕਿਉਂਕਿ ਸਿੱਖ ਪੰਥ ਦੇ ਵਿੱਚ ਤਖਤਾਂ ਦੇ ਜਨਰਲ ਸਾਹਿਬ ਨੂੰ ਅਸੀਂ ਸੁਪਰੀਮ ਮੰਨਦੇ ਆ ਉਹਨਾਂ ਨੂੰ ਕੋਈ ਬੰਦਾ ਬੁਲਾ ਨਹੀਂ ਸਕਦਾ ਬੁਲਾ ਕੇ ਇੰਨੀ ਕੋਈ ਡਾਇਰੈਕਸ਼ਨ ਦੇ ਸਕਦਾ ਪਰ ਇਹਨਾਂ ਨੇ ਉਹ ਡਾਇਰੈਕਸ਼ਨ ਦੇਣੀ ਸ਼ੁਰੂ ਕਰਤੀ ਕਿ ਵੀ ਨਹੀਂ ਮਾਫੀ ਦੇਣੀ ਹੈ ਫਿਰ ਉਹ ਚਿੱਠੀ ਜਿਹੜੀ ਸੀਗੀ ਉਹ ਹਿੰਦੀ ਸੀ ਉਹਦੀ ਟ੍ਰਾਂਸਲੇਸ਼ਨ ਕਰਤੀ ਤੁਹਾਨੂੰ ਇਹ ਵੀ ਆਪਾਂ ਸਾਰਿਆਂ ਨੂੰ ਪਤਾ ਹੈ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗੀ ਨਹੀਂ ਸੋ ਸਾਰਾ ਕੁਝ ਇਹਨਾਂ ਨੇ ਕੇਲੇ ਲਾਜਤਬਸ ਕੀਤਾ ਕਿਉਂ ਕੀਤਾ ਇਹਦਾ ਪਰਮਾਤਮਾ ਨੂੰ ਪਤਾ ਔਰ ਜਿਹੜੀ ਇਹ ਪਿਕਚਰ ਚਲਾਉਣ ਖਾਤੇ ਜਿੰਨੀ ਸਿਕਿਉਰਿਟੀ ਦਿੱਤੀ ਹੈ ਉਦੋਂ ਧਰਨਾ ਚੱਲਦਾ ਜੀਮਿੰਦਾਰਾਂ ਦਾ ਉਹਨਾਂ ਦੇ डांग ਵਰਸਾਈ ਇੱਧਰ ਸਿਕਿਉਰਿਟੀ ਸੀ سینਮਿਆ ਤੇ ਸਿਕਿਉਰਿਟੀ ਦਿੱਤੀ ਸੋ ਜੇ ਕੱਲੀ ਕੱਲੀ ਗੱਲ ਫੜਉਣ ਲੱਗ ਜਾਈਏ ਕੀ ਲਾਲਚੀ ਕੀ ਸੀ ਇਹਦਾ ਪਰਮਾਤਮਾ ਨੂੰ ਵੀ ਪਤਾ ਪਰ ਇੰਨਾ ਕੁਝ ਮੇਰਾ ਖਿਆਲ ਆਏ ਵੀ ਮੇਰੀ ਵੀ 77 ਸਾਲ ਦੀ ਉਮਰ ਹੋ ਗਈ ਮੈਂ ਆਪਣੀ ਜ਼ਿੰਦਗੀ ਨੂੰ ਦੇਖਿਆ ਤੇ ਤੁਸੀਂ ਤਾਂ ਦੇਖਿਆ ਹੀ ਕੀ ਹੋਣਾ ਤੁਸੀਂ ਤਾਂ 18 ਮਿੰਟ ਤੋਂ ਛੋਟੇ ਹੋਵੋਗੇ ਸਾਰੇ ਪਰ ਮਤਲਬ ਇੰਨਾ ਕੁਝ ਸ਼ੋਮਨੀ ਕਾਲੀਦਾਲ ਦੇ ਵਿੱਚ ਕਦੇ ਹੋਇਆ ਨਹੀਂ ਕਿਸੇ ਹੋਰ ਨੇ ਵੀ ਨਹੀਂ ਕੀਤਾ ਇੱਕ ਤਾਂ ਆਪਾਂ ਸ਼ੋਮਨੀ ਕਾਲੀਦਾਲ ਦੀ ਗੱਲ ਕਰਦੇ ਆ ਪੰਥ ਦੀ ਗੱਲ ਕਰਦੇ ਆ ਕਿਸੇ ਹੋਰ ਨੇ ਵੀ ਨਹੀਂ ਸ਼ੇਕ ਕਾਲਤਖਸਾ ਦੇ ਨਾਲ ਨਹੀਂ ਖਲਾਲ ਕੀਤੀ ਜਿਹਨੇ ਇਹਨਾਂ ਨੇ ਕੀਤੀ ਬਹੁਤ ਬਹੁਤ ਧੰਵਾਦ ਦੋ ਤਿੰਨ ਵੀਡੀਓ ਹੈਗੀਆਂ 30 30 ਸਕਿੰਟ ਦੀਆਂ ਕਿਰਪਾ ਕਰਕੇ ਇਹ ਦੇਖ ਲਿਓ ਜਰੂਰ ਤਾਂ ਕਿ ਹੋਈਆਂ ਭਾਵੇਂ ਪਰ ਜਨਤਾ ਨੂੰ ਰਿਮਾਈਂਡ ਹੀ ਕਰਾ ਦਈਏ ਜਿਹੜੀ ਬਾਦਲ ਦਲ ਹੈ ਉਹਨਾਂ ਦਾ ਪੂਰਾ ਜੋਰ ਲੱਗਿਆ ਹੋਇਆ ਇਸ ਗੱਲ ਤੇ ਜਿਹੜੀ ਭਰਤੀ ਕਮੇਟੀ ਹੈ ਪੰਜ ਮੈਂਬਰੀ ਕਮੇਟੀ ਦੀ ਹੋਂਦ ਤੇ ਮਾਨਤਾ ਤੇ ਅਸੀਂ ਸਵਾਲ ਕਿਵੇਂ ਖੜੇ ਕਰ ਸਕੀਏ ਉਹਨੂੰ ਜਿਹੜਾ ਹੈ ਝੂਠਾ ਪ੍ਰਚਾਰ ਕਰਕੇ ਉਹਦੀ ਹੋਂਦ ਤੇ ਸਵਾਲ ਜਿਹੜਾ ਉਹ ਖੜਾ ਕਰ ਰਹੇ ਨੇ ਸੋ ਪਹਿਲਾਂ ਤਾਂ ਉਹਨਾਂ ਇਸ਼ੂਜ਼ ਨੂੰ ਜਿਹੜਾ ਅਸੀਂ ਬੜਾ ਕਲੀਅਰਲੀ ਅੱਜ ਰਖੜਾ ਸਾਹਿਬ ਬੈਠੇ ਐ ਚਰਨਜੀਤ ਸਿੰਘ ਬਰਾੜ ਬੈਠੇ ਨੇ ਅਸੀਂ ਉਹਨਾਂ ਨੂੰ ਸਾਫ਼ ਕਰਨਾ ਚਾਹੁੰਦੇ ਆ ਲੋਕਾਂ ਦੇ ਸਾਹਮਣੇ ਵੀ ਅਸਲ ਵਿੱਚ ਸੱਚਾਈ ਕੀ ਹੈ ਜਿੱਥੋਂ ਤੱਕ ਤਾਂ ਉਹ ਇੱਕ ਗੱਲ ਵਾਰ-ਵਾਰ ਜਿਹੜਾ ਬਾਦਲ ਦਲ ਉਹ ਇਹ ਕਹਿ ਰਿਹਾ ਹੈ ਕਿ ਇਹ ਦੀ ਇਹ ਜਿਹੜੀ ਕਮੇਟੀਆਂ ਸਿਰਫ ਨਗਰਾਲ ਕਮੇਟੀ ਹੈ ਇਹ ਸਰਾ ਸਰ ਝੂਠ ਹੈ ਜੇ ਤੁਸੀਂ ਅਕਾਲ ਤਖਤ ਸਾਹਿਬ ਦੀ ਫੈਸਲ ਤੋਂ ਜਿਹੜਾ ਹੁਕਮ ਨਾਮਾ ਹੋਇਆ ਹੈ ਜੇ ਉਹਨੂੰ ਪੜੋਗੇ ਤਾਂ ਉਹਦੇ ਵਿੱਚ ਸਪਸ਼ਟ ਲਿਖਿਆ ਗਿਆ ਹੈ ਇਹਦਾ ਜਿਹੜਾ ਮਤਿਆਉਂਦੇ ਤੁਸੀਂ ਦੇਖਦੇ ਹੋ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਸੀ ਅਗਵਾਈ ਕਰਨ ਦੇ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਤੇ ਇਸ ਲਈ ਪੰਜ ਸਿੰਘ ਸਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗਮਨ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਉਹਨਾਂ ਨੇ ਸਪਸ਼ਟ ਲਿਖਿਆ ਹੈ ਵੀ ਇਹ ਭਰਤੀ ਆਰੰਭ ਇਹਨਾਂ ਨੇ ਕਰਨੀ ਹੈ ਨਿਗਰਾਨੀ ਨਹੀਂ ਕਰਨੀ ਭਰਤੀ ਕਰਨੀ ਹੈ ਇਹਨਾਂ ਨੇ ਭਰਤੀ ਸਮੂੱਚੇ ਤੌਰ ਤੇ ਭਰਤੀ ਕਿਵੇਂ ਕਰਨੀ ਹੈ ਕਿਸ ਰੂਪ ਚ ਹੋਏਗੀ ਉਹ ਇਹ ਕਮੇਟੀ ਦੇਖੇਗੀ ਸੋ ਇਹ ਚ ਕੋਈ ਦੁਬਿਧਾ ਨਹੀਂ ਹੈ ਇਹਨੂੰ ਉਹ ਜਾਣ ਬੁੱਝ ਕੇ ਇੱਕ ਨਿਗਰਾਨ ਕਮੇਟੀ ਕਹਿ ਕੇ ਉਹ ਝੂਠ ਜਿਹੜਾ ਹੈ ਲੋਕਾਂ ਚ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦੂਸਰਾ ਜਿਹੜਾ ਸੀ ਇਹ ਕਹਦੇ ਜੀ ਇਹ ਤਾਂ ਸੱਤ ਮੈਂਬਰੀ ਕਮੇਟੀ ਸੀ ਪੰਜ ਮੈਂਬਰੀ ਦਾ ਕੋਈ ਕਾਲ ਤੱਕ ਸਭ ਤੋਂ ਕਮੇਟੀ ਨਹੀਂ ਬਣੀ ਹੁਣ ਆਪਾਂ ਸਭ ਜਾਣਦੇ ਆ ਵੀ ਜਦ ਸੱਤ ਮੈਂਬਰੀ ਕਮੇਟੀ ਬਣੀ ਇਹਨਾਂ 55 ਮੈਂਬਰਾਂ ਤੋਂ ਇਲਾਵਾ ਸਰਦਾਰ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਸੀ ਸ਼ਰੋਮਨੀ ਹੈਗੇ ਨੇ ਸ਼ਰੋਮਨੀ ਗੁਰਦੁਆਰਾ ਪਰੰਤ ਕਮੇਟੀ ਦੇ ਤੇ ਸਾਫਕਾ ਬਨਾਨ ਕਰਪਾਲ ਸਿੰਘ ਜੀ ਬਡੁੰਗਰ ਇਹਨਾਂ ਨੂੰ ਇਸ ਕਮੇਟੀ ਦੇ ਵਿੱਚ ਰੱਖਿਆ ਗਿਆ ਸੀ ਪਰ ਕਿਸੇ ਕਾਰਨਾ ਕਰਕੇ ਆਪਾਂ ਸਾਰੇ ਜਾਣਦੇ ਹਾਂ ਚਲੋ ਮੈਂ ਉਹ ਤੇ ਨਹੀਂ ਜਾਣਾ ਚਾਹੁੰਦਾ ਇਹਨਾਂ ਨੇ ਉਸ ਕਮੇਟੀ ਤੋਂ ਅਸਤੀਫਾ ਦਿੱਤਾ ਹੁਣ ਜੇ ਉਹ ਦੋ ਬੰਦੇ ਅਸਤੀਫਾ ਦੇ ਦਿੰਦੇ ਆ ਉਸ ਦਾ ਮਤਲਬ ਉਸ ਇਹ ਥੋੜਾ ਵੀ ਉਹ ਕਮੇਟੀ ਦੀ ਹੋਂਦ ਖਤਮ ਹੋ ਗਈ ਉਹ ਦੋ ਬੰਦਾ ਨੇ ਆਪਦੇ ਆਪ ਨੂੰ ਕਮੇਟੀ ਚੋਂ ਬਾਹਰ ਕਰ ਲਿਆ ਤੇ ਕਿੰਨੇ ਮੈਂਬਰ ਰਹਿ ਗਏ ਪੰਜ ਮੈਂਬਰ ਰਹਿ ਗਏ ਸੋ ਉਸ ਤੋਂ ਬਾਅਦ ਉਹ ਸੁਭਾਵਕ ਹੈ ਵੀ ਉਹ ਕਮੇਟੀ ਜਿਹੜੀ ਆ ਪੰਜ ਮੈਂਬਰੀ ਹੋ ਗਈ ਤੇ ਉਹ ਪੰਜ ਮੈਂਬਰੀ ਕਮੇਟੀ ਨੂੰ ਅਕਾਲ ਤਖਤ ਜਾ ਕੇ ਆਏ ਨੇ ਅਕਾਲ ਤਖਤ ਸਾਹਿਬ ਤੇ ਦੋ ਵਾਰੀ ਉਹ ਗਏ ਤੇ ਸਿੰਘ ਸਾਹਿਬ ਨੇ ਬੜਾ ਸਪਸ਼ਟ ਰੂਪ ਚ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਦੀ ਭਰਤੀ ਸਟਾਰਟ ਕਰੋ ਸਾਡਾ ਜਿਹੜਾ ਹੁਕਮਨਾਮਾ ਹੈ ਉਹ ਸਟੈਂਡ ਕਰਦਾ ਉਹਵੇਂ ਨਾ ਉਹਵੇਂ ਸਟੈਂਡ ਕਰਦਾ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਜਿਹੜਾ ਦਲਜੀਤ ਸਿੰਘ ਚੀਮਾ ਅਤੇ ਹੋਰ ਉਹਨਾਂ ਦੇ ਸਾਥੀ ਆ ਕੇ ਝੂਠ ਬੋਲ ਰਹੇ ਸੀ ਵੀ ਅਸੀਂ ਉਤੋਂ ਮਨਜ਼ੂਰੀ ਲਿਆਏ ਉਹ ਸਾਰਾ ਸਾਰਾ ਸਰ ਗਲਤ ਹੈ ਅਤੇ ਸਿੰਘ ਸਾਹਿਬ ਨੇ ਅੱਜ ਦੀ ਜੋ ਲਾਸਟ ਉਹਨਾਂ ਦੀ ਸਟੇਟਮੈਂਟ ਆਈ ਹੈ ਐਜ਼ ਅ ਕੌਂਸਲ ਟਕ ਸਭ ਦੇ ਜਥੇਦਾਰ ਗਿਆਨੀ ਰਵੀਰ ਸਿੰਘ ਨੇ ਕਿਹਾ ਵੀ ਕਮੇਟੀ ਆਪਦਾ ਕੰਮ ਕਰੇ ਸੋ ਉਹ ਜਦ ਸੱਤ ਮੈਂਬਰੀ ਚੋਂ ਦੋ ਮੈਂਬਰ ਅਸਤੀਫਾ ਦੇ ਗਏ ਤਾਂ ਪੰਜਵੇਂ ਮੇਰੀ ਕਮੇਟੀ ਹੈ ਹੁਣ ਤੇ ਉਹਨਾਂ ਨੂੰ ਉਸੇ ਤਰੀਕੇ ਨਾਲ ਅੱਜ ਵੀ ਉਹਨਾਂ ਦੀ ਜਿਹੜੀ ਮਾਨਤਾ ਹੈ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਜੋ ਹੁਕਮ ਹੋਇਆ ਉਹ ਉਵੇਂ ਸਟੈਂਡ ਕਰਦੀ ਹੈ ਤੇ ਉਹੀ ਅਕਾਲ ਤਖਤ ਸਾਹਿਬ ਦੇ ਜੋ ਆਦੇਸ਼ ਨੇ ਉਹਨਾਂ ਮੁਤਾਬਕ ਜਿਹੜੀ ਹੈ ਉਹ ਕਮੇਟੀ ਜਿਹੜੀ ਕੰਮ ਕਰ ਰਹੀ ਹੈ ਉਲਟਾ ਕੁਲੰਗੜਾ ਸਾਰੀ ਜਿਹੜੀਆਂ ਨੇ ਉਹ ਇਹਨਾਂ ਨੇ ਕੀਤੀਆਂ ਇੱਕ ਵੀ ਅਕਾਲ ਤਖਤ ਸਾਹਿਬ ਦੇ ਜੋ ਹੁਕਮ ਹੋਇਆ ਭਰਤੀ ਸੰਬੰਧੀ ਆ ਹੋਰ ਉਹ ਇੱਕ ਵੀ ਇਹਨਾਂ ਨੇ ਉਹਨੂੰ ਲਾਗੂ ਨਹੀਂ ਕੀਤਾ ਪਹਿਲੀ ਗੱਲ ਤਾਂ ਇਹਨਾਂ ਨੇ ਜੋ ਪਹਿਲਾ ਉਹਨਾਂ ਦਾ ਸੀਗਾ ਵੀ ਆਪਦੇ-ਆਪ ਦੇ ਵੱਖ-ਵੱਖ ਜਿਹੜੇ ਚੁੱਲ੍ਹੇ ਨੇ ਉਹ ਸਮੇਟੇ ਸਮੇਟਣ ਉਹਦਾ ਮਤਲਬ ਇੱਕ ਸੀ ਚੁੱਲਾ ਉਹਨਾਂ ਨੇ ਚੁੱਲਾ ਨਹੀਂ ਚੁੱਲ੍ਹੇ ਲਿਖਿਆ ਵੀ ਉਹਦੇ ਵਿੱਚ ਬਾਦਲ ਦਲ ਤੇ ਅਕਾਲੀ ਦਲ ਸੁਧਾਰ ਲਹਿਰ ਦੋਨਾਂ ਵਾਸਤੇ ਦੇਸ਼ ਸੀ ਤੇ ਅਕਾਲੀ ਸੁਧਾਰ ਲਹਿਰ ਵੱਲੋਂ 2-3 ਦਿਨਾਂ ਦੇ ਵਿੱਚ ਹੀ ਮਤਾ ਪਾ ਕੇ ਉਹ ਆਪਦੀ ਸਾਰੀ ਉਹ ਲਹਿਰ ਨੂੰ ਭੰਗ ਕਰ ਦਿੱਤਾ ਗਿਆ ਤੇ ਇਹਨਾਂ ਨੇ ਬਿਲਕੁਲ ਵੀ ਆਪਦੀ ਉਸ ਸਾਰੀ ਆਰਗੇਨਾਈਜੇਸ਼ਨ ਉਵੇਂ ਰੱਖਿਆ ਤੇ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਅਸਤੀਫੇ ਤੁਸੀਂ ਮਨਜ਼ੂਰ ਕਰੋ ਜਿਹੜੇ ਮੈਂਬਰ ਅਸਤੀਫੇ ਦੇ ਗਏ ਸੀ ਉਹਨਾਂ ਦੇ ਸੁਖਵੀਰ ਸਿੰਘ ਬਾਦਲ ਸੀ ਉਹਨਾਂ ਵਿੱਚੋਂ ਆਪਣੇ ਥੋੜੇ ਐਨ ਕੇ ਸ਼ਰਮਾ ਸੀ ਦਲਜੀਤ ਚੀਮਾ ਸੀ ਇਹਨਾਂ ਦੇ ਅਸਤੀਫੇ ਮਨਜ਼ੂਰ ਕਰੋ ਇਹਨਾਂ ਨੇ ਨਾ ਤਾਂ ਉਹ ਸਮੇਂ ਦੇ ਵਿੱਚ ਅਸਤੀਫੇ ਮਨਜ਼ੂਰ ਕੀਤੇ ਜਾਣ ਬੁੱਝ ਕੇ ਉਹਨਾਂ ਨੇ ਉਹਦੇ ਵਿੱਚ ਦੇਰੀ ਕੀਤੀ ਉਹ ਵੀ ਸਿਰਫ ਇਸੇ ਕਰਕੇ ਦੇਰੀ ਕੀਤੀ ਵੀ ਉਹ ਦਿਖਾਉਣਾ ਚਾਹੁੰਦੇ ਸੀ ਬਿਸੀ ਅਕਾਲਤਖ ਸਾਹਿਬ ਨੂੰ ਕੁਝ ਨਹੀਂ ਸਮਝਦੀ ਨਹੀਂ ਜੇ ਇਹਨਾਂ ਦੇ ਮਨ ਵਿੱਚ ਕੋਈ ਸਤਕਾਰ ਹੁੰਦਾ ਅਕਾਲਤਖ ਸਾਹਿਬ ਦਾ ਤਾਂ ਇਮੀਡੀਏਟਲੀ ਉਹ ਅਸਤੀਫੇ ਮਨਜ਼ੂਰ ਕਰਦੇ ਤੇ ਦੂਸਰਾ ਫਿਰ ਇਹਨਾਂ ਨੇ ਉਹ ਨਹੀਂ ਮੰਨੀ ਤੇ ਜਿਹੜਾ ਇੱਕ ਫੈਸਲਾ ਸੀਗਾ ਅਸੀਂ ਜਿਹੜੀ ਭਰਤੀ ਕਰ ਰਹੇ ਹਾਂ ਜੋ ਅਸੀਂ ਨਹੀਂ ਜੋ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ ਅਸੀਂ ਤਾਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ ਜੋ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਉਹ ਬਿਲਕੁਲ ਆਦੇਸ਼ ਮੁਤਾਬਕ ਕਰ ਰਹੀ ਉਹ ਚ ਦੇਖੋ ਲਿਖਿਆ ਹੈ ਕਿ ਸ਼੍ਰੋਮਣੀ ਕਾਲੀਦਾਸ ਦੀ ਭਰਤੀ ਪੰਜ ਮੈਂਬਰੀ ਕਮੇਟੀ ਆਰੰਭ ਕਰਨ ਜਿਹੜੀ ਜੋ ਭਰਤੀ ਬੋਗਸ ਨਾ ਹੋਵੇ ਅਤੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ ਬੜਾ ਕਲੀਅਰ ਹੈ ਵੀ ਆਪਦੀ ਆਈਡੈਂਟੀਫਿਕੇਸ਼ਨ ਆਧਾਰ ਕਾਰਡ ਦੀ ਕਾਪੀ ਹੈ ਜਿਹੜੀ ਉਹ ਨਾਲ ਲਾ ਕੇ ਹੋਵੇ ਵੀ ਤਾਂ ਕਿ ਬੋਗਸ ਨਾ ਹੋਵੇ ਭਰਤੀ ਤੇ ਇਹਨਾਂ ਦੀ ਭਰਤੀ ਸਾਰੀ ਬੋਗਸ ਹੈ ਇੱਕ ਵੀ ਬੰਦੇ ਦਾ ਇਹਨਾਂ ਨੇ ਕੋਈ ਆਧਾਰ ਕਾਰਡ ਨਹੀਂ ਲਾਇਆ ਇਹਨਾਂ ਨੇ ਘਰੇ ਬਹਿ ਕੇ ਆਪਣੀਆਂ ਕੱਪੀਆਂ ਭਰ ਕੇ ਭੇਜਤੀਆਂ ਕਿਉਂਕਿ ਲੋਕ ਤਾਂ ਫੜਨ ਨੂੰ ਤਿਆਰ ਨਹੀਂ ਸੀ ਲੋਕ ਸਾਰੇ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਨੇ ਇਹਨਾਂ ਦੀ ਆਪਦੀ ਕੋਈ ਜਿਹੜੀ ਹੈ ਜੇ ਮੈਂ ਕਹਾ ਵੀ ਬਾਦਲਦਰ ਦੀ ਕੋਈ ਉਹ ਹੋਣ ਨਹੀਂ ਜੇ ਹੈ ਤਾਂ ਕਾਫ ਤੱਕ ਸਭ ਕਰਕੇ ਤੇ ਉਹ ਵੀ ਜਦ ਉਹਨਾਂ ਨੇ ਉਹਨਾਂ ਦੀ ਲੰਘਣਾ ਕਰਤੀ ਤਾਂ ਫਿਰ ਇਹਨਾਂ ਨੂੰ ਜਿਹੜਾ ਹੈ ਬੋਗਸ ਹੀ ਕਹਾਂਗੇ ਹੋਰ ਕੀ ਕਹਾਂਗੇ ਤੇ ਬੋਗਸ ਭਰਤੀ ਬੋਗਸ ਡੈਲੀਗੇਟ ਤੇ ਬੋਗਸ ਪ੍ਰਧਾਨ ਇਹਨਾਂ ਨੇ ਚੁਣ ਲਿਆ ਇਹ ਇਹ ਇਹਨਾਂ ਦੀ ਹੁਣ ਤੱਕ ਦੀ ਜਿਹੜੀ ਹੈ ਟੋਟਲ ਜਿਹੜੀ ਹੈ ਪ੍ਰਾਪਤੀ ਹੈ ਤੇ ਕੋਈ ਵੀ ਮੈਂ ਕਹਿ ਸਕਦਾ ਬੜਾ ਸਪਸ਼ਟ ਰੂਪ ਵਿੱਚ ਕਿ ਇਹਨਾਂ ਨੇ ਇੱਕ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਭਰਤੀ ਸੰਬੰਧੀ ਮੰਨੇ ਨਹੀਂ ਤੇ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਉਹ ਸਾਰੇ ਇਨ ਬਿਨ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ ਉਹਨਾਂ ਨੂੰ ਲਾਗੂ ਕਰ ਰਹੀ ਹੈ ਤੇ ਲੋਕਾਂ ਵੱਲੋਂ ਪੰਜ ਮੈਂਬਰੀ ਕਮੇਟੀ ਦਾ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ ਸਯੋਗ ਮਿਲ ਰਿਹਾ ਹੈ ਕਿ ਐਨੀ ਹੈ ਕਿ ਜਿਹੜਾ ਪੰਜ ਮੈਂਬਰੀ ਕਮੇਟੀ ਦੇ ਮੈਂਬਰਾਂ ਨੂੰ ਪਹੁੰਚਣਾ ਲੋਕਾਂ ਤੱਕ ਜਿਹੜਾ ਔਖਾ ਹੋ ਰਿਹਾ ਹੈ ਐਨੀ ਲੋਕ ਕਹਿ ਰਹੇ ਨੇ ਵੀ ਸਾਡੇ ਕੋਲ ਪਹੁੰਚੋ ਸਾਨੂੰ ਕਾਪੀਆਂ ਦੇ ਕੇ ਜਾਓ ਇਹ ਇੰਨਾ ਵੱਡਾ ਜਿਹੜਾ ਸਹਯੋਗ ਮਿਲ ਰਿਹਾ ਉਸ ਚੀਜ਼ਾਂ ਤੋਂ ਬਖਲਾ ਕੇ ਅੱਜ ਇਹ ਊੜ ਪ੍ਰਚਾਰ ਕਰਨ ਵਾਸਤੇ ਜਿਹੜਾ ਲੱਗੇ ਹੋਏ ਨੇ ਪਰ ਮੈਂ ਸਮਝਦਾ ਪੰਜਾਬ ਦੇ ਲੋਕ ਤੇ ਜਿਹੜੀ ਹੈ ਸਮੁੱਚਾ ਸਿੱਖ ਜਗਤ ਇਹ ਸਮਝ ਚੁੱਕਿਆ ਹੈ ਕਿ ਇਹ ਇਹ ਲੋਕ ਜਿਹੜੇ ਨੇ ਤੇ ਕਦੇ ਨਾ ਤਾਂ ਕੌਮ ਦੇ ਬਣੇ ਨੇ ਤੇ ਨਾ ਹੀ ਇਹਨਾਂ ਨੇ ਕਦੇ ਸਿੱਖ ਸਿਧਾਂਤਾਂ ਦੀ ਕਦੇ ਕੋਈ ਪਹਿਰੇਦਾਰੀ ਕੀਤੀ ਹੈ ਤੇ ਦੂਸਰੇ ਜਿਹੜਾ ਮੋਦਾ ਹੈ ਉਹ ਮੈਂ ਰਖੜਾ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਉਹ ਜਿਹੜਾ ਉਹ ਥੋੜਨਾ ਸਾਰਾ ਵਿਸਤਾਰ ਵਿੱਚ ਦੱਸਣ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਸਾਡੇ ਜਾਨੇ ਟਾਈਮ ਕੱਢ ਕੇ ਆਏ ਹੋ ਬਹਿਸ਼ੇ ਤਾਂ ਸਾਰਾ ਕੁਝ ਤੁਹਾਨੂੰ ਵੀ ਪਤਾ ਹੈ ਲੋਕਾਂ ਨੂੰ ਵੀ ਪਤਾ ਹੈ ਹਰ ਬੰਦੇ ਨੂੰ ਪਤਾ ਹੈ ਕਿ ਕੀ ਫੈਸਲੇ ਹੋਏ 2 ਦਸੰਬਰ ਨੂੰ ਜਿਹੜੇ ਅਕਾਲ ਤਖਤਾ ਦੀ ਫਸੀਲ ਦੇ ਉੱਤੇ ਫੈਸਲੇ ਹੋਏ ਉਹ ਬੜੇ ਕਲੈਰਟੀ ਨਾਲ ਜੱਜਰ ਸਾਹਿਬ ਨੇ ਕਿਹਾ ਕਿ ਜਿਹੜੇ ਤੁਸੀਂ ਗਨਾਹ ਕੀਤੇ ਨੇ ਉਹ ਹਾਂ ਕਰ ਦਿਓ ਦੂਜੇ ਨਾ ਕਰ ਦਿਓ ਹਾਂ ਨਾ ਦੇ ਵਿੱਚ ਜਵਾਬ ਦੇਣਾ ਹੈ ਇਹ ਨਹੀਂ ਹੈ ਕਿ ਆਪਾਂ ਹਿਸਟਰੀ ਦੱਸੀਏ ਜਾਂ ਹਾਂ ਨਾ ਚ ਜਵਾਬ ਦੇ ਦੇਈਏ ਕੱਲਾ ਕੱਲਾ ਮੁਤਾਵਨਾਂ ਨੇ ਪੁੱਛਿਆ ਕਿ 마ਫੀ ਹੋਈ ਬੀਜੀਪੀ ਲਾਇਆ ਕੱਲੀ ਕੱਲੀ ਗੱਲ ਉਹਨਾਂ ਨੇ 22 ਨੇਮ ਕਹੀ ਪਰ ਸਾਰੇ ਗਨਾਹ ਇਹਨਾਂ ਨੇ ਕਬੂਲ ਕੀਤੇ ਕਬੂਲ ਤਾਂ ਕਰ ਲੇ ਪਰ ਉਹ ਤੋਂ ਬਾਹਰ ਆ ਕੇ ਤੁਸੀਂ ਸਾਰਿਆਂ ਨੇ ਦੇਖਿਆ ਜੇ ਮੁਖਸ਼ਰ ਸਾਹਿਬ ਜਾ ਕੇ ਉਹ ਕਹਿੰਦੇ ਅਸੀਂ ਤਾਂ ਐਵੇਂ ਮੰਨ ਗਏ ਸੀ ਉੱਥੇ ਕੋਈ ਗੱਲ ਹੀ ਨਹੀਂ ਸੀ ਜੇ ਐਵੇਂ ਮੰਨ ਗਏ ਸੀ ਤਾਂ ਇਹ ਵੀ ਦੱਸਣ ਫਿਰ ਬੀਜੀਪੀ ਕਿਹਨੇ ਲਾਇਆ ਸੀ ਮਾਪੀ ਗਿਨੇ ਦਿੱਤੀ ਸੀ ਗੁਰੂਗਾਂਝਬ ਚੋਰੀ ਹੋਏ ਸੀ ਤਾਂ ਉਹ ਕਿਨੇ ਨਹੀਂ ਲੱਭੇ ਹਨ ਕੋਈ ਨਾ ਕੋਈ ਤਾਂ ਬੰਦਾ ਰਿਸਪਾਂਸਿਬਲ ਹੋਊਗਾ ਪਰ ਉਹ ਬਿਲਕੁਲ ਹੀ ਉਸ ਗੱਲ ਦੇ ਉੱਤੋਂ ਲੋਕਾਂ ਨੂੰ ਮੁਕਰ ਗਏ ਜਿਹੜੀ ਡਿਊਟੀ ਬਣਦੀ ਸੀ ਦੇਖੋ ਜੇ ਸ਼੍ਰੀ ਕਾਲ ਤਖਤ ਸਾਹਿਬ ਦੀ ਜੋ ਮਾਨ ਮਰਿਆਦਾ ਹੈ ਉਹ ਸ਼ੋਮਣੀ ਕਾਲੀਦਲ ਤੇ ਸ਼ੋਮਣੀ ਕਮੇਟੀ ਲਾਗੂ ਕਰਾਉਣੀ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ ਜਿੱਥੇ ਪੰਥ ਦੀ ਜ਼ਿੰਮੇਵਾਰੀ ਹੈ ਉੱਥੇ ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਤੇ ਵੀਡੀਓ ਚਲਾਉਂਦੇ ਨੇ ਜਿਹੜੀ ਉਹਨਾਂ ਨੇ ਬੋਲੀ ਆ ਕਰ ਅਮਰਜੀਤ ਕਲੈਕਟਰ ਦਾ ਵੀਡੀਓ ਦੇ ਰਿਹਾ ਹਾਂ ਮਹਿੰਦਰ ਸਿੰਘ ਸਾਹਿਬਾਂ ਨਾਲ ਹੀ ਚਲਾ ਦੇਵੋ ਇਹ ਕਿਤਾ ਜਿਹੜਾ ਫੈਸਲ ਤੋਂ ਫੈਸਲਾ ਹੋਇਆ ਉਹਦੀ ਵੀ ਵੀਡੀਓ ਇਹ ਜੀ ਸੁਣ ਲੋ ਜਰਾ ਉਹ ਸ਼ੈਕਡਾਂ ਦੀ ਕਲਿੱਪ ਕੱਢੀ ਆ ਤੁਸੀਂ ਆਪ ਫੜ ਲਿਓ ਚਲਾ ਦੇਉਣਾ ਪਹਿਲਾਂ ਮੈਂ ਚਲਾ ਦੇ ਹਾਂ ਕਰ ਪਹਿਲਾਂ ਇੱਕ ਖੋਲ ਦਿਓ ਫਿਰ ਦੂਜੀ ਖੁੱਲ ਜੂਗੀ ਨਾ ਕਿਉਂ ਦੂਜੀ ਖੋਲੋ ਪਹਿਲਾਂ ਇੱਕ ਮਿੰਟ ਜੀ ਪਹਿਲੀ ਕਰਦੇ ਆਂ ਸੈਂਸਰ ਬੰਨ੍ਹਣ ਲਈ ਕਿੱਥੇ ਹੈ